ਆਖਿਰ ਸ਼ਹਿਰ ਧਾਰੀਵਾਲ ਨੂੰ ਕਿਸ ਦੀ ਨਜ਼ਰ ਲੱਗ ਗਈ ਹੈ ਲਗਾਤਾਰ ਰੋਜ਼ ਮਾੜੀਆਂ ਖਬਰਾਂ ਹੀ ਸਾਹਮਣੇ ਆ ਰਹੀਆਂ ਨੇ ਅੱਜ ਇੱਕ ਵਾਰ ਫੇਰ ਅਵਾਰਾ ਕੁੱਤਿਆਂ ਨੇ ਇੱਕ ਚੁਗੀ ਝੌਂਪੜੀ ਵਿੱਚ ਰਹਿਣ ਵਾਲੇ ਜ਼ਰੂਰਤਮੰਦ ਪਰਿਵਾਰ ਦੇ ਇਸ ਮਾਸੂਮ ਬੱਚੇ ਨੂੰ ਨਿਸ਼ਾਨਾ ਬਣਾਇਆ ਹੈ ਬੱਚੇ ਦੀ ਕਿਸਮਤ ਇਹ ਚੰਗੀ ਰਹੀ ਕਿ ਇਸ ਦੀ ਮਾਂ ਔਰ ਕੁਝ ਰਾਹਗੀਰਾਂ ਨੇ ਮਦਦ ਕਰਕੇ ਜਿਵੇਂ ਤਿਵੇਂ ਇਸ ਬੱਚੇ ਦੀ ਜਾਨ ਬਚਾ ਲਈ ਲਗਾਤਾਰ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਇਸ ਬੱਚੇ ਦੀ ਲੱਤ ਤੇ ਕਿੰਨਾ ਡੂੰਘਾ ਜ਼ਖਮ ਅਵਾਰਾ ਕੁੱਤਿਆਂ ਵੱਲੋਂ ਪਾਇਆ ਗਿਆ ਹੈ ਇਹ ਬੱਚਾ ਝੁੱਗੀ-ਝੌਂਪੜੀ 'ਚ ਰਹਿਣ ਵਾਲਾ ਹੈ ਔਰ ਇਸਦੀ ਮਾਤਾ ਜਿਸ ਦਾ ਨਾਮ ਸੀਤਾ ਦੇਵੀ ਹੈ ਉਸਨੇ ਪ੍ਰਸ਼ਾਸਨ ਖਾਸ ਤੌਰ ਤੇ ਨਗਰ ਕੌਂਸਲ ਧਾਰੀਵਾਲ ਨੂੰ ਇਹ ਗੁਹਾਰ ਲਗਾਈ ਹੈ ਕਿ ਸ਼ਹਿਰ ਵਿੱਚ ਇਹਨਾਂ ਵਾਰਾ ਕੁੱਤਿਆਂ ਦਾ ਕੋਈ ਹੱਲ ਕੀਤਾ ਜਾਏ ਉਹਨਾਂ ਨੇ ਕਿਹਾ ਕਿ ਅੱਜ ਉਹਨਾਂ ਦੇ ਬੱਚੇ ਦੀ ਜਾਨ ਬੇहद ਮੁਸ਼ਕਲ ਨਾਲ ਬਚੀ ਹੈ ਔਰ ਉਹਨਾਂ ਕੋਲ ਇਲਾਜ ਜੋਗੇ ਪੈਸੇ ਵੀ ਨਹੀਂ ਹਨ ਉਥੇ ਹੀ ਇਸ ਪੀੜਿਤ ਪਰਿਵਾਰ ਦੀ ਮਦਦ ਕਰਨ ਦੇ ਲਈ ਸ਼ਹਿਰ ਦੇ ਪ੍ਰਸਿੱਧ ਸਮਾਜ ਸੇਵੀ ਜਿਨ੍ਹਾਂ ਨੂੰ 2 ਦਿਨ ਪਹਿਲਾਂ ਖੁਦ ਆਵਾਰਾ ਕੁੱਤਿਆਂ ਵੱਲੋਂ ਕੱਟਿਆ ਗਿਆ ਸੀਗਾ ਮੁਖਵੰਤ ਸਿੰਘ ਨਾਗੀ ਇਹਨਾਂ ਦੀ ਪੀੜਿਤ ਪਰਿਵਾਰ ਦੀ ਮਦਦ ਦੇ ਲਈ ਅੱਗੇ ਆਏ ਹਨ ਔਰ ਸਾਰਾ ਹੀ ਇਸ ਪਰਿਵਾਰ ਦਾ ਇਲਾਜ ਦਾ ਖਰਚਾ ਚੜਾ ਵਾ ਉਹਨਾਂ ਨੇ ਚੁੱਕਣ ਦਾ ਐਲਾਨ ਕੀਤਾ ਹੈ ਉਥੇ ਹੀ ਮੁਖਵੰਤ ਨਾਗੀ ਨੇ ਕਿਹਾ ਕਿ ਲਗਾਤਾਰ ਸ਼ਹਿਰਤਾਰੀਵਾਲ ਦੇ ਵਿੱਚ ਆਵਾਰਾ ਕੁੱਤਿਆਂ ਵੱਲੋਂ ਜੋ ਆਮ ਲੋਕਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਵਾ ਜੇਕਰ ਨਗਰ ਕੌਂਸਲ ਨੇ ਇਸ ਵੱਲ ਧਿਆਨ ਨਾ ਦਿੱਤਾ ਤਾ ਜਲਦੀ ਅਸੀਂ ਚੱਕਾ ਜਾਮ ਕਰਾਂਗੇ ਔਰ ਨਗਰ ਕੌਂਸਲ ਦਾ ਘਰਾਵ ਵੀ ਕਰਾਂਗੇ ਹਾਂਜੀ ਬੇਟਾ ਕੀ ਨਾਮ ਹੈ ਤੁਹਾਡਾ ਜਿਤਮਾਨ ਕੀ ਬਾਤ ਹੋ ਰਹੀ ਹੈ ਮੈਂ ਪਾਰਕ ਚ ਲਿਕਰ ਰਹਾ ਸੀ ਇੱਕ ਕੁੱਤੇ ਨੇ ਮੈਨੂੰ ਕੱਟ ਲਿਆ ਕਾਲੀ ਸੇ ਕਿਹਨਸੀ ਪਾਰਕ ਮੇ ਸਾਹਮਣੇ ਵਾਲੀ ਕਾਲੀ ਕਰਾਉਣੇ ਨੰਦੀ ਕਰਾਉਣੇ 3:00 ਵਜੇ ਦਾ ਸਮੇਂ ਓਹ ਹਨ 12:00 ਵਜੇ ਦਾ ਅਜੇ ਆ ਗਈ ਕੋਈ ਦਵਾਈ ਦਰੂ ਵੀ ਲਿਆ ਕੋਸ ਇੰਜੈਕਸ਼ਨ बाबूजी हम धारीवाल के, के दस नंबर वार्ड के गांधी था देखे ने, हमने पीछे काट हमारा बच्चे का बुरे हाल हो गया चक्कर आ रहा है इसको घबराहट आ रहा है गरीब आदमी है कुत्ते का आपने ऐसा काम करो कि पकड़ के ले जाओ हमारा बच्चे लोग उनका बहुत दुखी हो गया है कुत्ते हमारे बच्चे को कोई इलाज कराओ कहाँ से करेंगे हम गरीब आदमी जब काट लिया तो कुत्ते ने और हमारे बच्चे को इलाज करके दो ठीक करके भाई जी हम गरीब आदमी पहले से कमाते खाते हैं इस तरह बुजार -बुजार करते हैं हमारे साथ आया था भाई जी गांधी साथ ही आया पीछे कार में कुत्ते पड़ा हुआ में देखे नहीं बढ़ा या पीछे था उसको काट लिया ਜੇ ਕਿਸੇ ਦਾ ਹਾਏ ਕਰਾ ਤਾ ਭਾਗਾ ਫਿਰ ਸਕਦੇ ਆ। ਅਦੋ ਕਿੰਨਾ ਬੁਰੀ ਹਾਲ ਸੇ ਮੇਰੇ ਬੱਚੇ ਕੋ ਕੱਟ ਲਿਆ। ਮੈਂ ਭਗਵਾਨ ਸਿੰਘ ਨਾਗੀ ਵਾਈਸ ਪ੍ਰੈਜ਼ੀਡੈਂਟ ਗੁਰਨਾਣਾ ਗਰਲ ਸੀਨੀਅਰ ਸੈਕਟਰੀ ਸਕੂਲ ਅਸੀਂ ਵੀ ਰੋਜ਼ ਦੀ ਤਰ੍ਹਾਂ ਗਾਂਧੀ ਕਾਉਂਡ ਦੇ ਵਿੱਚ ਸੈਰ ਕਰਨ ਆਉਂਦੇ ਆ ਸਿਰੇ ਸੀਨੀਅਰ ਸਿਟੀਜ਼ਨ ਜਿਹੜੇ ਇਹਨੇ ਬੰਦੇ ਅਸੀਂ ਸਾੜੇ 5 6 ਜਣੇ ਆਉਂਦੇ ਆ ਇੱਧਰ ਇਹ ਰੋਜ਼ ਰੋਜ਼ਾਨਾ ਦੀ ਤਰ੍ਹਾਂ ਇੱਥੇ ਆਉਂਦੇ ਆ ਤੇ ਸਾਨੂੰ ਇੱਥੇ ਆਉਣ ਲੱਗਿਆ ਉਹ ਇੱਕ ਕੁੱਤੇ ਹਵਾਰਾ ਫਿਰਦੇ ਰਹੇ ਤੇ ਉਹ ਕੱਟੀ ਜਾਂਦੇ ਰਹੇ ਉੱਥੇ ਲੋਕਾਂ ਨੂੰ ਅਹੀਂ ਬੜੀ ਵਾਰੀ ਇੱਥੇ ਬਰਬਲੀ ਕਾ ਕੇ ਵੇਖਿਆ ਸਕੂਲ ਵਾਲਿਆਂ ਵੀ ਕਮੇਟੀ ਘਰ ਨੂੰ ਲਿਖੇ ਦਿੱਤਾ ਵਾ ਆਰਐਸਐਸ ਵਾਲਿਆਂ ਦਾ ਕੱਲ ਵੀ ਮੈਨੂੰ ਫੋਨ ਆਇਆ ਥੋਨ ਚੁਪੜੀਦਾ ਕਿ ਉਹਨਾਂ ਨੇ ਵੀ ਉੱਥੇ ਲਿਖੇ ਦਿੱਤਾ ਕਮੇਟੀ ਘਰ ਤੇ ਕੋਈ ਉੱਥੇ ਕਾਰਵਾਈ ਨਹੀਂ ਹੋਈ ਤੇ ਅਸੀਂ ਕਮੇਟੀ ਘਰ ਅੱਗੇ ਹੀ ਬੇਨਤੀ ਕਰਦੇ ਆਂ ਤੇ ਫਿਰ ਉਹਨਾਂ ਨੂੰ ਡੱਟ ਕੇ ਕਹਿੰਦੇ ਸਾਰੇ ਸ਼ਹਿਰ ਨਿਵਾਸੀ ਚੜਿਆ ਮਹੱਲਾ ਨਿਵਾਸੀ ਕਿ ਸਾਡੇ ਸ਼ਹਿਰ ਚ ਨਹੀਂ ਇੱਥੇ ਗਾਂਧੀ ਗਰਾਊਂਡ ਚ ਨਹੀਂ ਸਾਰੇ ਸ਼ਹਿਰ ਵਿੱਚ ਕੁੱਤਿਆਂ ਨੇ ਬਹੁਤ ਹੀ ਜਿਆਦਾ ਗੰਦ ਪਾਇਆ ਹੋਇਆ ਵਾ ਚਾਰ ਚਮਰੇ ਗੰਦ ਪਾਇਆ ਹੋਇਆ ਵਾ ਇੱਥੇ ਸਾਡੇ ਗਾਂਧੀ ਗਰਾਉਂਡ ਦੇ ਵਿੱਚ ਇੱਕ ਤੇ ਲੱਗੇ ਸਰਕਾਰੀ ਸਕੂਲ ਹੈ ਉੱਥੇ ਬੱਚੇ ਆਉਂਦੇ ਹਨ ਇੱਕ ਮੋਨਿ ਮੰਦਿਰ ਮੰਦਿਰ ਹੈ ਕਿ ਜਿੱਥੇ ਸਾਰੀ ਦੁਨੀਆ ਜਿਹੜੀ ਆ ਸਾਰੇ ਸਾਡਾ ਮhalla ਇੱਥੇ ਮੱਥਾ ਟੇਕਣ ਆਉਂਦਾ ਵਾ ਸਕੂਲ ਦੇ ਬੱਚੇ ਪੜ੍ਹਨ ਆਉਂਦੇ ਨੇ ਤੇ ਉਹਨਾਂ ਨੂੰ ਉਹ ਕੁੱਤੀ ਜਿਹੜੀ ਆ ਮਗਰੋਂ ਦੀ ਆਣ ਕੇ ਤੇ ਪੈ ਜਾਂਦੀ ਏ ਇੱਕ ਕੁੱਤੀ ਪੈਂਦੀ ਆ ਤੇ 15-20 ਕੁੱਤੇ ਨਾਲ ਝੁੰਡ ਦੇ ਝੁੰਡ ਹੋਰ ਆਣ ਕੇ ਤੇ ਪੈ ਜਾਂਦੇ ਨੇ ਤੇ ਅਸੀਂ ਬੜੀ ਵਾਰੀ ਅੱਗੇ ਵੀ ਸਕੂਲ ਵਾਲਿਆਂ ਵੀ ਅਪੀਲ ਕੀਤੀ ਆ ਤੇ ਅਸੀਂ ਫੇਰ ਹੁਣ ਬੈਠੇ ਫੇਰ ਹੈਗੇ ਸ਼ਹਿਰ ਨਿਵਾਸੀ ਫੇਰ ਅਪੀਲ ਕਰਨੇ ਆ ਤੇ ਇਹਦਾ ਇਹਨਾਂ ਦਾ ਜੜਾ ਵਾ ਜਲਦੀ ਤੋਂ ਜਲਦੀ ਇਲਾਜ ਕੀਤਾ ਜਾਵੇ ਆ ਹੁਣੇ ਫਿਰ ਮੈਂ ਇੱਥੇ ਆਇਆ ਤੇ ਮੇਰੇ ਕੋ ਇੱਕ ਬੱਚਾ ਲੰਗਿਆ ਜੇ ਪੁੱਗੀ ਦਾ ਬੜੀ ਵਾਲਾ ਉਹ ਗਾਂਧੀ ਗਰਾਉਂਡ ਜੋ ਡੰਗਣ ਹੈ ਉਹਦਾ ਵੀ ਲੱਤ ਪਾੜ ਕੱਢੀ ਆਉਦੀ ਉਹਦਾ ਵੀ ਉੱਥੇ ਲਿਆ ਕੇ ਮੜਕੇ ਬਿੱਟੂ ਪ੍ਰਧਾਨ ਹੋਣਾ ਵਿਚਾਰਿਆ ਨੇ ਆਪ ਇਲਾਜ ਕੀਤਾ ਵਾ ਆਪ ਉਹਦਾ ਠੀਕਾ ਲਾ ਕੇ ਤੁਹਾਨੂੰ ਦਵਾਈ ਮਤਲਬ ਦੁਪੱਟੀ ਦੇ ਕੇ ਤੁਹਾਨੂੰ ਘਰ ਦੋੜਿਆ ਵਾ ਤੇ ਅਸੀਂ ਵੇਖੋ ਕਿਹੜਾ ਸਲੱਪ ਤੋਂ ਇਹਨਾਂ ਦੇ ਖਲਾਪੇ ਉਹੀ ਜਾਣੇ ਬ ਜਾ ਕੇ ਮਜਾਰਾ ਸਾਰਾ ਸ਼ਹਿਰ ਨਿਵਾਸੀ ਜਿਹੜੇ ਇਕੱਠੇ ਹੋ ਗਏ ਤੇ ਇਹਨਾਂ ਦੇ ਲਾ ਕੇ ਮਜਾਰਾ ਕਰੀਏ ਜਾ ਕੇ ਕਿ ਤਾਂ ਹੀ ਨ ਜਾਮ ਲਗਾ ਜਾਵੇ ਕੁਛ ਲਗੇ ਇਸ ਤਰ੍ਹਾਂ ਤੇ ਵਿਚਾਰੇ ਗਰੀਬ ਬੱਚਿਆਂ ਨੂੰ ਕੱਟਦੇ ਰਹਿਣਗੇ ਕਹੇ ਪਰਸੋਂ ਚੋਅ ਦੇ ਇੱਕ ਸਕੂਲ ਦੇ ਬੱਚੇ ਨੂੰ ਕਟਿਆ ਉਹਦੀ ਮਾਂ ਰੋਣ ਦੇ ਹੀ ਵੀ ਮੇਰੇ ਕੋ ਪੈਸੇ ਲਾਜ ਦੋ ਕੇ ਪੈਸੇ ਐ ਨਹੀਂਗੇ ਉੱਥੇ ਵੀ ਤੇ ਅਸੀਂ ਫਿਰ ਅਸੀਂ ਕਹਿੰਦੇ ਆ ਵੀ ਨਾ ਲੋਕਾਂ ਨੂੰ ਮਜਬੂਰ ਕੀਤਾ ਜਾਵੇ ਕੋਈ ਮੁਜਾਹਰਾ ਕਰਨੀ ਕੁਝ ਕਰ ਲਈ ਤੇ ਇਸ ਦਾ ਜੜਾ ਵਾ ਪੱਕਾ ਹਾਲਾ ਜੜਾ ਵਾ ਉਹ ਕੀਤਾ ਜਾਵੇ ਕੋਈ ਦਸਤ ਕਰ ਮੰਦਰਾਂ ਕੀ ਲੋਕ ਜਾਣਾ ਘਟ ਗਿਆ ਜੀ ਬਹੁਤ ਜ਼ਿਆਦਾ ਬਹੁਤ ਫਰਕ ਪੈ ਗਿਆ ਜੀ ਰਾਤ ਨੂੰ ਸਾਡੇ ਆਪਣੇ ਭੱਲੇ ਦੇ ਸਾਡੀਆਂ ਬੀਬੀਆਂ ਜਿਹੜੀਆਂ ਘਰੋਂ ਦੇ ਨਿਕਲਦੀਆਂ ਲੱਗੀਆਂ ਮੰਦਰ ਨੂੰ ਜਾਣ ਲੱਗੀਆਂ ਰਾਜ ਜਿਹੜਾ ਕੋ ਜਾਣਦਾ ਤੇ ਰਾਜ ਛੋਟੀਆਂ ਫੜ ਕੇ ਆਉਂਦੇ ਨੇ ਸਕੂਲ ਦੇ ਜਿਹੜੇ ਬੱਚੇ ਜਾਂਦੇ ਨੇ ਉਹ ਵਿਚਾਰੇ ਦਹਿਸ਼ਤ ਦੇ ਮਾਰੇ ਕਦੀ ਉਹ ਪਰਲੇ ਗੇਟ ਗਾੜੀ ਖਲੋ ਜਾਂਦੇ ਨੇ ਕਦੀ ਉਰਲੇ ਗੇਟ ਗਾੜੀ ਖਲੋ ਜਾਂਦੇ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਫਿਰ ਵਿਚਾਰਾ ਜਿਹੜਾ ਰਾਹगिर ਜਾਂਦਾ ਵਾ ਉਹ ਉਹਨਾਂ ਨੂੰ ਜਾ ਕੇ ਤੇ ਟਕੁੱਲੇ ਬਾੜ ਕੇ ਆਉਂਦੇ ਨੇ ਪਰ ਬਾਰੇ ਵੇਖੋ ਹੁਣ ਅਸੀਂ ਕੀ ਕਹਿ ਸਕਦੇ ਨੇ ਕਿ ਉਹਨਾਂ ਨੇ ਬੇਇਤੀ ਕੀਤੀ ਨਾ ਪਰ ਉਹਦੇ ਪਰ ਸਾਰੇ ਸਿਆਰੇ ਆਈ ਉਹਨੇ ਵੀ ਇਕੱਠਾ ਹੋ ਕੇ ਤੇ ਮੁੜ ਕੇ ਫਿਰ ਬਜਾਰਾ ਕੀਤਾ ਜਾਏ ਕੋਈ ਜਾਮ ਲਾਇਆ ਲਾਇਆ ਜਾਊਗਾ ਕੁਝ ਕੀਤਾ ਜਾਊਗਾ ਕਿਉਂਕਿ ਆਮ ਆਦਮੀ ਦਾ ਇਲਾਜ ਕਰਵਾ ਲੈਂਦਾ ਵਾ ਗਰੀਬ ਆਦਮੀ ਵਿਚਾਰਾ ਕਿੱਧਰ ਜਾਵੇ ਰੋਜ ਉਥੇ ਜਿਹੜੀ ਕੁੱਤੀ ਆ ਰੋਜ ਕੇ ਇਹਨੂੰ ਕਟਣਦੀ ਆ ਅੱਜ ਸੇਰੇ ਵੀ ਕਟਿਆ ਹੁਣ ਫੇਰ ਕਟਿਆ ਵਾ ਸਕੂਲੇ ਵੀ ਬੱਚੇ ਡਰਦੇ ਨੇ ਜਾਂਦੇ ਨਹੀਂ ਸਕੂਲ ਦੇ ਸਟਾਫ ਨੂੰ ਵੀ ਪਏ ਪਏ ਕੁੱਤੇ ਪਏ ਨੇ ਬੱਚਿਆਂ ਨੂੰ ਵੀ ਕੱਟਦੇ ਨੇ ਉਥੇ ਬੀਬੀਆਂ ਦੀ ਗਿਣਤੀ ਜਿਹੜੀ ਆ ਬਹੁਤ ਜ਼ਿਆਦਾ ਘਟ ਗਈ ਹੈ ਲੋਕੀ ਡਰਦੇ ਆਉਂਦੇ ਹੀ ਨਹੀਂ ਕਿ ਉਥੇ